ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੇ, ਅੱਜ ਖੁਸ਼ੀ ਨਾਲ ਚੱਲੇ ਮਸਤੀ ਦੀ ਚਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ। ਬੇਗਾਨਿਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਹੈ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ, ਵੇਚਿਆ ਈਮਾਨ ਤੂੰ ਤਾਂ ਫੇਰ ਕਾਹਦਾ ਖਿਆਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੂਣ ਹਰਾਮੀਆਂ ਤੈਨੂੰ ਸਦਾ ਲੋਕ ਕਹਿਣਗੇ, ਤੂੰ ਤਾਂ ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣਗੇ। ਸਾਰੀ ਦੁਨੀਆ 'ਚੋਂ ਭੈੜਾ, ਸਾਰੀ ਦੁਨੀਆ 'ਚੋਂ ਭੈੜਾ ਹੋਣਾ ਤੇਰਾ ਹਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ। ਆਉਣੀਆਂ ਆਵਾਜ਼ਾਂ ਸਦਾ ਨੀਹਾਂ ਵਿੱਚ ਸੱਚੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ। ਸੋਲ ਜਿਹੀ ਜਿੰਦਾਂ ਸੀ, ਸੋਲ ਜਿਹੀ ਜਿੰਦਾਂ ਸੀ, ਤੂੰ ਕੀਤੀਆਂ ਹਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਉਮੀਦ ਕਰਦੀ ਹਾਂ ਕਿ ਮੇਰੇ ਰਾਹੀਂ ਗਾਇਆ ਹੋਇਆ ਇਹ ਸ਼ਬਦ ਤੁਹਾਨੂੰ ਚੰਗਾ ਲੱਗਿਆ ਹੋਊਗਾ। ਜੇ ਕੋਈ ਭੁੱਲ ਚੁੱਕ ਹੋਈ ਹੋਊਗੀ ਤਾਂ ਆਪਣੀ ਧੀ ਜਾਣ ਕੇ, ਭੈਣ ਜਾਣ ਕੇ ਮਾਫ ਕਰ ਦੇਣਾ। ਠੀਕ ਹੈ ਜੀ। ਭਾਵਨਾ ਸੀਗੀ ਗੁਰੂ ਗੋਬਿੰਦ ਸਿੰਘ ਜੀ ਨਾਲ। ਦੇਖੋ, ਮੈਂ ਅਰਦਾਸਾਂ ਕਰਦੀ ਸੀਗੀ, ਮਹਾਰਾਜ ਮੈਨੂੰ ਪੰਜਾਬ ਦੀ ਧਰਤੀ ਦੇਣੀ ਹੈ। ਅਰਦਾਸ ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਇਹੋ ਜਿਹੀ ਸੁਣੀ, ਧਰਤੀ ਫਤਿਹਗੜ੍ਹ ਸਾਹਿਬ ਦੀ ਦੇਤੀ, ਧਰਤੀ ਫਤਿਹਗੜ੍ਹ ਸਾਹਿਬ ਦੀ ਦੇਤੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ। ਆਪਾਂ ਆਪਣੇ ਤੋਂ ਹੁਣ ਅਸੀਂ ਹੁਣ ਵੀ ਨਹੀਂ ਉਹ ਚੀਜ਼ ਦੇਖ ਸਕਦੇ, ਉਹ ਮਾਹੌਲ ਕੀ ਹੈ। ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਇਹ ਸਭ ਸੇ ਸਹਿਣ ਕੀਤਾ। ਧੰਨ ਦੀਵਾਨ ਟੋਡਰ ਮੱਲ, ਜਿਹਨੇ ਮੋਹਰਾਂ ਵਿਛਾ ਕੇ ਸਾਹਿਬਜ਼ਾਦਿਆਂ ਲਈ ਧਰਤੀ ਖਰੀਦੀ, ਸਭ ਤੋਂ ਮਹਿੰਗੀ ਧਰਤੀ। ਜੋਤੀ ਸਰੂਪ ਸਾਹਿਬ ਸਭ ਤੋਂ ਮਹਿੰਗੀ ਧਰਤੀ, ਜਿਹਦਾ ਕੋਈ ਮੁੱਲ ਹੀ ਨਹੀਂ ਹੈਗਾ। ਮੈਂ ਸੋਚਦੀ ਹੁੰਦੀ ਸੀ, ਜੇ ਮੈਂ ਹੁੰਦੀ ਤਾਂ ਐਂ ਨਾ ਹੋਣ ਦੇਣਾ ਤਾ। ਮੈਂ ਹਮੇਸ਼ਾ ਸੋਚਦੀ ਹੁੰਦੀ ਸੀ, ਕਿਆ ਗੁਰੂ ਗੋਬਿੰਦ ਸਿੰਘ ਜੀ ਮੈਂ ਉਹ ਵੇਲੇ ਹੈਗੀ ਸੀਗੀ ਉੱਥੇ? ਪਰ ਹੁਣ ਪਤਾ ਲੱਗ ਗਿਆ ਕਿ ਮੈਂ ਸ਼ਾਇਦ ਹੋਊਂਗੀ ਕਿਤੇ ਨਾ ਕਿਤੇ ਉਹ, ਤਾਂ ਹੀ ਮਹਾਰਾਜ ਨੇ ਆਹ ਧਰਤੀ ਬਖਸ਼ੀ ਹੈ ਕਿ ਮੈਂ ਉਹਨਾਂ ਦਾ ਜਸ ਗਾ ਸਕਾਂ। ਫੀਲ ਉਹ ਚੀਜ਼, ਜਦ ਤੱਕ ਆਪਾਂ ਉਹ ਚੀਜ਼ ਫੀਲ ਨਹੀਂ ਨਾ ਕਰਦੇ, ਉਦੋਂ ਤੱਕ ਨਹੀਂ ਆਪਾਂ ਨੂੰ ਸਮਝ ਲੱਗਦੀ। ਹੁਣ ਤੱਕ ਦੂਰ ਬੈਠੇ ਲੋਚਦੀ ਹੁੰਦੀ ਤੀ ਮੈਂ ਆਪਣੇ ਆਪ ਨੂੰ। ਮਹਾਰਾਜ ਨੇ ਅੱਜ ਬਖਸ਼ੀ ਹੈ ਇਹ ਧਰਤੀ। ਵਾਹਿਗੁਰੂ ਜੀ ਕਾ ਖਾਲਸਾ। ਦੇਖੋ ਕਿਵੇਂ ਸਾਹਿਬਜ਼ਾਦਿਆਂ ਨੇ ਝੁਕਣਾ ਮਨਜ਼ੂਰ ਨਹੀਂ ਕੀਤਾ, ਪੈਰ ਰਾਹੀਂ ਦਰਵਾਜ਼ਾ ਖੋਲ੍ਹਿਆ। ਮੈਨੂੰ ਇੱਕ ਬੇਟੀ ਦੀ ਦਾਤ ਦਿੱਤੀ ਹੈ, ਮੈਨੂੰ ਸੇਵਾ ਲਾਇਆ ਹੈ ਕਿ ਮੈਂ ਆਪਣੇ ਬੱਚੇ ਨੂੰ ਗੁਰਿਆਈ ਸਿੱਖਿਆ ਸਿਖਾਵਾਂ, ਉਹਨੂੰ ਦੱਸੂਗੀ ਮੈਂ ਇਤਿਹਾਸ ਕੀ ਸੀ। ਪਹਿਲਾ ਗੁਰੂ ਬੱਚੇ ਦਾ ਮਾਂ ਹੁੰਦੀ ਹੈ, ਉਹ ਤੋਂ ਬਾਅਦ ਬਾਪ ਹੁੰਦਾ, ਬਾਕੀ ਹੋਰ ਸਭ ਬਾਅਦ 'ਚ ਹੁੰਦੇ ਨੇ। ਮੈਂ ਆਪਣਾ ਮ- ਗੁਰੂ ਹੋਣ ਦਾ ਫਰਜ਼ ਨਿਭਾਊਂਗੀ। ਬਾਕੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਉਹ ਵੀ ਮੇਰੀ ਇਸ ਚੀਜ਼ 'ਚ ਸਹਾਇਤਾ ਕਰਨ। ਛੋਟੇ ਛੋਟੇ ਸਾਹਿਬਜ਼ਾਦਿਆਂ ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਨੂੰ ਜਿਹੜਾ ਭੁੱਲੂ, ਸਮਝ ਲਓ ਉਹ ਵੀ ਓਨਾ ਹੀ ਸੂਬੇ ਜਿੰਨਾ ਹੀ ਹੱਕਦਾਰ ਹੈ ਉਹਨਾਂ ਦੇ ਦੁਸ਼ਮਣਾਂ ਦੀ ਕਿਰਦਾਰ ਵਿੱਚ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਭੁੱਲ ਕੇ ਕ੍ਰਿਸਮਿਸ ਮਨਾਊਗਾ। ਆ ਕ੍ਰਿਸਮਿਸ ਮਨਾਉਣ 'ਤੇ ਤੁਰੇ ਹੋਏ ਹੈ। ਕ੍ਰਿਸਮਿਸ ਆਪਣਾ ਤਿਉਹਾਰ ਨਹੀਂ। ਮੈਂ ਤਾਂ ਨਾ ਪਹਿਲਾਂ ਦੀਵਾਲੀ ਦਾ ਤਿਉਹਾਰ ਵੀ ਨਹੀਂ ਤੀ ਮਨਾਉਂਦੀ ਹੁੰਦੀ, ਕਿਉਂਕਿ ਮੈਨੂੰ ਹੁਣ ਪਤਾ ਲੱਗਿਆ ਵੀ ਉਹ ਬੰਦੀ ਛੋੜ ਦਿਵਸ ਦੇ ਨਾਂ ਤੋਂ ਮਨਾਉਂਦੇ ਹਾਂ ਆਪਾਂ ਸਿੱਖ ਧਰਮ ਜਿਹੜੇ ਹੈਗੇ ਆ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।